ਅੱਜ ਇੱਕ ਖਾਸ ਜਿਹੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਆ। ਆਹ ਰੋਡ ਜਿਹੜਾ ਤੁਸੀਂ ਦੇਖ ਰਹੇ ਹੋ, Malerkotla ਤੋਂ ਸੰਗਰੂਰ ਵੱਲ ਦਾ ਰੋਡ ਹੈ ਤੇ ਰਸਤੇ ਦੇ ਵਿੱਚ ਉਰੇ ਇੱਕ ਨਵਾਂ ਪੈਲੇਸ ਬਣਿਆ ਜਿਹਦਾ ਨਾਮ ਹੈ ਜੀ the Sydney Grand। Palace ਕਾਹਦਾ ਬਣਿਆ, ਐ ਸਮਝ ਲਓ ਜੀ ਪੰਜ ਸਟਾਰ ਹੋਟਲ ਹੀ ਹੈ ਤੇ ਜਿਹੜੀਆਂ ਤੁਹਾਨੂੰ ਉੱਥੇ ਫੈਸਿਲਿਟੀਆਂ ਮਿਲਣੀਆਂ ਨੇ ਸਾਰੀਆਂ ਗੱਬਾ ਕਮਾਲ ਮਿਲਣੀਆਂ ਨੇ। ਸਭ ਤੋਂ ਪਹਿਲਾਂ ਜੇ ਪਾਰਕਿੰਗ ਦੀ ਗੱਲ ਕਰ ਲਈਏ, ਦੇਖੋ ਜੀ ਕਿੰਨੀ ਖੁੱਲੀ ਤੁਹਾਨੂੰ ਪਾਰਕਿੰਗ ਮਿਲਣ ਵਾਲੀ ਹੈ। ਉਸ ਤੋਂ ਬਾਅਦ ਤੁਹਾਨੂੰ ਪੈਲੇਸ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਜਿੰਨੇ ਮਹਿਮਾਨ ਉਰੇ ਆਏ ਨੇ, ਜਿਨ੍ਹਾਂ ਨਾਲ ਵੀ ਅਸੀਂ ਗੱਲ ਕੀਤੀ ਆ, ਸਭ ਨੂੰ ਇੱਥੋਂ ਦੀ ਡੈਕੋਰੇਸ਼ਨ ਬਾਹਲੀ ਸੋਹਣੀ ਲੱਗੀ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਇਹਨਾਂ ਦੀ ਡੈਕੋਰੇਸ਼ਨ। ਆਜੋ ਫਿਰ ਅੰਦਰ ਚੱਲਦੇ ਆ। ਉਦੋਂ ਬਾਅਦ ਜਦੋਂ ਤੁਸੀਂ ਅੰਦਰ ਐਂਟਰ ਕਰਨਾ ਹੈ ਤਾਂ ਆਪਦੇ ਮੂੰਹੋਂ ਆਪਣੇ ਆਪ ਤੁਹਾਡੇ ਨਿਕਲਣਾ ਹੈ, ਬਾ ਕਮਾਲ ਹੈ ਜੀ। ਆਹ ਰਸਤਾ ਜਿੱਥੇ ਚੱਲ ਕੇ ਤੁਸੀਂ ਪੈਲੇਸ ਦੇ ਹਾਲ ਦੇ ਵਿੱਚ ਐਂਟਰ ਹੋਵੋਗੇ, ਦੇਖ ਲਓ ਜੀ ਕਿੰਨਾ ਸੋਹਣਾ ਇਹਨਾਂ ਨੇ ਸਜਾਇਆ ਹੋਇਆ। ਇਹ ਪਹਿਲਾ ਹੀ ਪ੍ਰੋਗਰਾਮ ਹੈ। ਆਜੋ ਫਿਰ ਅੱਗੇ ਚੱਲਦੇ ਆਂ ਤੇ ਦੇਖਦੇ ਆਂ ਸਾਰਾ ਪੈਲੇਸ। ਤੇ ਹਲੇ ਆਪਾਂ ਹਾਲ ਦੇ ਅੰਦਰ ਨਹੀਂ ਜਾਂਦੇ ਤੇ ਤੁਹਾਨੂੰ ਬਾਹਰ ਵਾਲਾ ਜਿਹੜਾ ਓਪਨ ਏਰੀਆ ਪਹਿਲਾਂ ਉਹ ਦਿਖਾਉਨੇ ਆ। ਦੇਖੋ ਜੀ, ਮਤਲਬ ਮਨ ਛੱਡੋ ਰੂਹ ਖੁਸ਼ ਹੋ ਜਾਂਦੀ ਹੈ ਆ ਜਿਹੜਾ ਏਰੀਆ ਦੇਖ ਕੇ। ਬੈਠਣ ਲਈ ਇਹਨਾਂ ਨੇ ਜਿਹੜੀਆਂ ਪ੍ਰੋਪਰ ਚੇਅਰਸ ਲਗਾਈਆਂ ਹੋਈਆਂ ਨੇ ਤੇ ਜਿਹੜੇ ਹੈਗੇ ਨੇ ਸੋਫੇ, ਉਹ ਵੀ ਇੱਕ ਛੱਡੋ ਦੋ ਛੱਡੋ ਚਾਰ ਪੰਜ ਦਾ ਸੈੱਟ ਲਾਇਆ ਹੋਇਆ ਜੀ ਇਹਨਾਂ ਨੇ। ਆਹ ਦੇਖੋ ਵੀਡੀਓ 'ਚ ਤੁਹਾਡੇ ਸਾਹਮਣੇ ਨੇ। ਇੱਥੇ ਹੀ ਨਹੀਂ ਬਸ ਨਹੀਂ, ਇਸ ਤੋਂ ਇਲਾਵਾ ਜਿਹੜੇ ਆਮ ਮਹਿਮਾਨਾਂ ਦੇ ਬੈਠਣ ਨੂੰ ਆ ਉਹ ਵੀ ਇਹਨਾਂ ਨੇ ਜਿਹੜੀਆਂ ਗੱਦੇ ਵਾਲੀਆਂ ਚੇਅਰਸ ਲਾਈਆਂ ਹੋਈਆਂ ਨੇ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਇਹਨਾਂ ਦੀਆਂ ਸਟਾਲਾਂ। ਆਜੋ ਜੀ ਫਿਰ ਇਹਨਾਂ ਦਾ ਪੰਜ ਸਟਾਰ ਹੋਟਲਾਂ ਵਰਗਾ ਜਿਹੜਾ ਹਾਲ ਹੈ ਉਹ ਦਿਖਾਉਣੇ ਆ, ਜਿਹੜਾ ਕਿ ਵੈਲ ਫਰਨਿਸ਼ਡ ਹੈ ਤੇ ਬਹੁਤ ਹੀ ਸੋਹਣੀ ਡੈਕੋਰੇਸ਼ਨ ਹੋਈ ਹੋਈ ਹੈ। ਤੇ ਜਿੰਨੇ ਮਹਿਮਾਨਾਂ ਨੇ ਇੱਥੇ ਆ ਕੇ ਸਾਨੂੰ ਸਾਡੇ ਨਾਲ ਗੱਲ ਕੀਤੀ ਹੈ, ਸਭ ਨੇ ਬਾਹਲਾ ਜ਼ਿਆਦਾ ਸਰਾਹਿਆ। ਤੇ ਤੁਸੀਂ ਵੀ ਦੇਖੋ ਤੇ ਆਪਣੇ ਆਪ ਡਿਸਾਈਡ ਕਰੋ।
ਤੇ ਹੁਣ ਗੱਲ ਕਰਦੇ ਹਾਂ ਇਹਨਾਂ ਦੀ ਫੂਡ ਰਿਪਰੈਜ਼ੈਂਟੇਸ਼ਨ, ਇਹ ਵੀ ਬਾਹਲੀ ਸੋਹਣੀ ਹੈ, ਕਿਉਂਕਿ ਅਗਰ ਫੂਡ ਇੰਨੇ ਅੱਛੇ ਵੇ ਦੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਹੋਵੇ ਤਾਂ ਫੂਡ ਖਾਣ ਦਾ ਜਿਹੜਾ ਮਜ਼ਾ ਹੈ ਵਿਆਹ ਤੇ ਜਾ ਕੇ, ਉਹ ਦੁੱਗਣਾ ਹੋ ਜਾਂਦਾ। ਆਪਣੇ ਆਪ ਦੇਖੋ ਤੇ ਆਪਣੇ ਆਪ ਤੇ ਕੰਟਰੋਲ ਰੱਖਿਓ, ਕਿਉਂਕਿ ਤੁਹਾਡਾ ਵੀ ਜੀ ਕਰਨ ਲੱਗ ਜਾਣਾ ਇਸ ਪੈਲਸ 'ਚ ਉਰੇ ਜਾ ਕੇ ਫੂਡ ਟੇਸਟ ਕਰਨ ਦਾ, ਕਿਉਂਕਿ ਇੰਨੇ ਅੱਛੇ ਵੇ ਦੇ ਨਾਲ ਜਿਹੜਾ ਫੂਡ ਹੈ ਪ੍ਰੈਜ਼ੈਂਟ ਕੀਤਾ ਗਿਆ। ਤੇ ਹੁਣ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ ਤੇ ਜਿਹੜੇ ਇੱਥੇ ਮਹਿਮਾਨ ਆਏ ਹੋਏ ਨੇ ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਨੂੰ ਇਹਨਾਂ ਦਾ ਫੂਡ, ਇਹਨਾਂ ਦਾ ਪੈਲਸ ਕਿਸ ਤਰ੍ਹਾਂ ਦਾ ਲੱਗਿਆ, ਕਿਉਂਕਿ ਪਹਿਲੇ ਹੀ ਪ੍ਰੋਗਰਾਮ ਸੀ ਇੱਥੇ ਤੇ ਅਸੀਂ ਖੁਦ ਨੋਟਿਸ ਕੀਤਾ ਕਿ ਜਿਹੜੇ ਇੱਥੇ ਮਹਿਮਾਨ ਆਏ ਨੇ ਉਹ ਖੁਦ ਆਪ ਆ ਕੇ ਇਥੋਂ ਜਿਹੜੇ ਓਨਰ ਨੇ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਕਰਕੇ ਗਏ ਨੇ ਵੀ ਇੰਨਾ ਜ਼ਿਆਦਾ ਪੈਲਸ ਜਿਹੜਾ ਵਧੀਆ ਉਹਨਾਂ ਨੇ ਬਣਾਇਆ। ਆਪਾਂ ਨੇ ਪੈਲਸ ਦੇਖ ਲਿਆ ਇਹਨਾਂ ਦਾ, ਬੜਾ ਵਧੀਆ ਹਾਲ ਹੈ, ਸਾਨੂੰ ਤਾਂ ਬਹੁਤ ਵਧੀਆ ਲੱਗਿਆ।
Sydney Grand.
ਫਿਰ ਉਹ ਕੁਝ ਮਹਿਮਾਨ ਆਏ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਆ। ਆ ਜਾਓ, ਬਾਈ ਜੀ ਬੈਠੇ ਨੇ। ਤੇ ਬਾਈ ਜੀ, ਪਹਿਲਾਂ ਤਾਂ Malerkotla Live ਤੇ ਸਵਾਗਤ ਹੈ ਤੁਹਾਡਾ ਤੇ thank you ਤੁਸੀਂ ਸਾਨੂੰ ਟਾਈਮ ਦਿੱਤਾ।
Thank you.
ਤੇ ਹੁਣ ਸਾਨੂੰ ਇਹ ਦੱਸ ਦਿਓ ਵੀ ਤੁਹਾਨੂੰ ਪੈਲਸ ਕਿਸ ਤਰ੍ਹਾਂ ਦਾ ਲੱਗਿਆ?
ਦੇਖੋ, ਆਇਆ ਪੈਲਸ ਮਤਲਬ ਬਹੁਤ ਦੇਖੇ ਨੇ ਨਾ, ਪਰ ਇਹ ਜਿਹੜਾ ਇਹ ਪੈਲਸ ਹੈ, ਇਹ ਕੁਝ ਹਟ ਕੇ ਜੀ ਹੈ ਸਾਰੇ ਪੈਲਸਾਂ ਨਾਲੋਂ, ਮਤਲਬ ਅਲੱਗ ਜੀ, ਇੱਕ ਯੂਨੀਕ ਜੀ ਫੀਲ ਆ ਰਹੀ ਹੈ ਇੱਥੇ ਆ ਕੇ।
ਹਾਂ, ਯੂਨੀਕ ਜੀ ਫੀਲ, ਮਤਲਬ ਪੈਲਸ ਯੂਨੀਕ ਜੀ ਫੀਲ ਹੈ।
ਹਾਂਜੀ ਹਾਂ।
ਕੀ ਕੀ ਵਧੀਆ ਲੱਗਿਆ ਤੁਹਾਨੂੰ ਇਹਨਾਂ ਦਾ?
ਦੇਖੋ, ਇੰਟੀਰੀਅਰ ਤੇ ਬਹੁਤ ਪੈਸਾ ਲਾਇਆ ਹੋਇਆ ਇਹਨਾਂ ਨੇ ਨਾ, ਮਤਲਬ ਇੰਟੀਰੀਅਰ ਪੂਰਾ ਵਧੀਆ ਹੈ।
ਇੰਟੀਰੀਅਰ ਵਧੀਆ ਲੱਗਿਆ, ਠੀਕ ਹੈ ਜੀ।
ਫਿਰ ਮਤਲਬ ਜੇ ਰੇਟਿੰਗ ਦੇਣ ਲੱਗੀ ਆਪਾਂ ਤੇ ਜਿੰਨੇ ਵੀ ਪੁਆਇੰਟਸ ਆਉਂਦੇ ਨੇ ਸਾਰਿਆਂ 'ਚ ਦਸ out of ten out of ten ਆ ਗਿਆ।
ਹੂੰ ਹੂੰ ਸਾਰੇ ਦਸ ਆਊਟ ਆਫ ਦਸ ਲਵੋਗੇ। ਤੇ ਵੈਸੇ ਆਏ ਕਿੱਥੋਂ ਭਾਜੀ ਆਪਾਂ ਬੇਸਿਕਲੀ?
ਸਾਡਾ ਹਤਨ ਪਿੰਡ ਹੈ।
ਹਸਨ ਪਿੰਡ ਤੋਂ। ਓਏ ਪਟਿਆਲਾ, ਚੰਡੀਗੜ੍ਹ ਵੀ ਵਿਆਹ ਦੇਖੇ ਹੋਣਗੇ, ਜੇ ਉਹਨਾਂ ਨਾਲ ਕੰਪੇਅਰ ਕਰੀਏ ਪੈਲਸ ਨੂੰ?
ਸਾਰੇ ਦੇਖੇ ਨੇ ਜੀ। ਮਤਲਬ ਆਏਂ ਆ, ਜੇ ਆਪਾਂ ਉਹ ਵੱਡੇ ਪੈਲਸਾਂ ਨਾਲ ਕੰਪੇਅਰ ਕਰਦੇ ਹਾਂ ਤਾਂ ਇਹ ਪੈਲਸ ਇੱਕ ਉਹਨਾਂ ਮਤਲਬ ਏਰੀਆ 'ਚ ਵੱਡਾ ਤਾਂ ਹੈ ਨਹੀਂਗਾ, ਪਰ ਉਹਨਾਂ ਨੂੰ ਮਾਤ ਦੇ ਰਿਹਾ ਇਸ ਟਾਈਮ, ਉਹ ਪੈਲਸਾਂ ਨੂੰ ਮਾਤ ਦੇ ਰਿਹਾ।
ਹੂੰ ਉਹਨਾਂ ਨੂੰ ਮਾਤ ਦੇ ਰਿਹਾ, ਜਿਹੜੀਆਂ ਮਤਲਬ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ
facilities ਨੇ ਉਹਨਾਂ ਨਾਲੋਂ ਹਾਈਅਰ ਹੀ ਮੰਨ ਕੇ ਚੱਲ ਰਿਹਾ ਮੈਂ।
ਹਾਇਰ। ਤੇ ਮੈਮ, ਕਿਵੇਂ ਦਾ ਲੱਗਿਆ ਤੁਹਾਨੂੰ palace?
It's very nice and it's very grand as well. The service over here is very good. I think when you come to Punjab, I think you should definitely try it.
ਕੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗੀ ਹੈ?
The service is really good. The people over here are very welcoming. As soon as we came, they all came out with like drinks, welcome drinks, everything. Everybody is around. Whenever you need something, they're always around to ask, or they come like coming to you and ask you if you need anything. So that I think was really good. They were always ready to help.
And what about food, ma'am?
Oh, the food was really nice. I had a lot. I had veg and non-veg as well, and that was really nice. And it's all very hot.
Okay, very good. And last, just give your introduction uh, from where you came.
Oh, my name is Marisha. I come from London, and I came here for my brother-in-law wedding.
So yeah, thank you.
ਬਾਹਲੀ ਸਿਰਾ ਗੱਲਬਾਤ ਆ, ਬਹੁਤ ਘੈਂਟ।
ਸਿਰਾ ਗੱਲਬਾਤ ਹੈ, ਮਤਲਬ ਲੋਕੇਸ਼ਨ ਵੀ ਸਿਰਾ,
ਜੇ ਆਪਾਂ ਦੇਖੀਏ, ਹੁਣ ਤੁਸੀਂ ਦੇਖ ਲਓ ਕਿੰਨਾ ਫੀਲ ਹੋ ਰਿਹਾ ਜੇ ਕਿਤੇ ਮੈਂ ਕੰਟਰੀ।
ਮਤਲਬ ਫੀਲ ਵਧੀਆ, ਸਾਨੂੰ ਵੀ ਵਧੀਆ ਫੀਲ ਆਈ ਹੈ। ਅੱਛਾ, ਹੁਣ ਪੈਲਸ ਦੇ ਵਿੱਚ ਹੋਰ ਮੇਨ ਚੀਜ਼ ਹੁੰਦੀ ਆ ਫੂਡ। ਫੂਡ ਕਿਵੇਂ ਲੱਗਿਆ ਤੁਹਾਨੂੰ?
ਫੂਡ ਭਾਜੀ ਦੇਖੋ, ਮੈਂ ਅੱਜ ਤੱਕ ਜੋ ਕਿਸੇ ਫੰਕਸ਼ਨ ਮੈਂ ਨਹੀਂ ਦੇਖਿਆ ਹੈਗਾ, ਉਹ ਵੀ ਉ- ਉਪਲਬਧ ਹੈਗਾ ਉਰੇ। ਹਾਂਜੀ ਜੀ ਜੀ
ਓਕੇ, ਮਤਲਬ ਇਹ ਜਿਹੀਆਂ ਆਈਟਮਾਂ ਮਿਲੀਆਂ ਨੇ। ਵੈਜ ਨਾਨ ਵੈਜ ਵੀ ਹੈਗਾ ਉਰੇ?
ਵੈਜ ਨੋਨ ਵੈਜ ਦੋਨੇ ਆਈਟਮਾਂ ਬਹੁਤ ਵਧੀਆ ਨੇ ਤੇ ਮੈਂ ਚੈੱਕ ਵੀ ਕੀਤੀਆਂ ਨੇ, ਭਾਜੀ ਨੇ ਵੀ ਚੈੱਕ ਕੀਤੀਆਂ ਨੇ।
ਠੀਕ ਹੈ ਜੀ।
ਬਹੁਤ ਟੇਸਟੀ ਨੇ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਨੇ। ਇਦਾਂ ਦਾ ਹੋਟਲ 'ਚ ਨਹੀਂ ਮਿਲਦਾ ਹੈਗਾ ਜੋ ਅੱਜ ਪੈਲਸ ਦੇ ਵਿੱਚ ਸਾਨੂੰ ਉਪਲਬਧ।
ਸਾਨੂੰ ਪੈਲਸ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Thank you ਜੀ, ਮੈਨੂੰ ਬੋਲਣ ਦਾ ਤੁਸੀਂ ਨੇ ਮੌਕਾ ਦਿੱਤਾ। ਅਹ ਤੇ ਜਦੋਂ ਮੈਂ ਅੱਜ ਮਤਲਬ ਕਿ ਮੇਰੀ ਪਹਿਲੀ ਵਿਜ਼ਿਟ ਸੀ ਸਿਡਨੀ ਗ੍ਰੈਂਡ ਦੇ ਵਿੱਚ, ਜਦੋਂ ਆਪਾਂ ਐਂਟਰੀ ਕਰਦੇ ਹਾਂ, ਮਤਲਬ ਫਸਟ ਗੇਟ ਦੇ ਉੱਤੋਂ ਹੀ ਮਤਲਬ ਡੈਕੋਰੇਸ਼ਨ ਹੈ ਜਿਹੜੀ ਇਹਨਾਂ ਦੀ, ਇੰਨਾ ਵਧੀਆ ਇਹਨਾਂ ਨੇ ਪ੍ਰੋਵਾਈਡ ਕਰਿਆ ਹੋਇਆ, ਮੀਨਸ ਨੈਚੁਰਲ ਵੇ ਦੇ ਨਾਲ, ਮੀਨਸ ਆਪਾਂ ਕਹਿ ਸਕਦੇ ਹਾਂ ਕਿ ਮੀਨਸ ਇੱਕ ਵੱਖਰਾ ਹੀ ਮਾਹੌਲ ਹੈ ਜਿਹੜਾ ਮਤਲਬ ਕਿ ਸਟਾਰਟਿੰਗ ਤੋਂ ਹੈ।
ਵੱਖਰਾ ਮਾਹੌਲ ਹੈ।
ਤੇ ਫਿਰ ਜਦੋਂ ਆਪਾਂ ਗੱਲ ਕਰੀਏ ਕਿ ਜਦੋਂ ਐਂਟਰ ਹੋ ਜਾਂਦੇ ਆ, ਉਸ ਤੋਂ ਬਾਅਦ ਦੀ ਜਿਹੜੀ ਡੈਕੋਰੇਸ਼ਨ ਹੈ, ਜਿਹੜਾ ਖੁੱਲਾ এনवायरमेंਟ ਹੈ, ਉਹ ਵੀ ਮਤਲਬ ਕਿ ਬਹੁਤ ਸਪੇਸੀਅਸ ਹੈ।
ਠੀਕ ਹੈ ਜੀ,
ਉਹਦੇ ਵਿੱਚ ਆਪਾਂ ਜਿੰਨੀ ਮਰਜ਼ੀ ਗੈਦਰਿੰਗ ਆ ਜਿਹੜੀ ਆਪਾਂ ਉਹਦੇ ਅਕੋਰਡਿੰਗ ਆਪਾਂ ਮਤਲਬ ਮੈਨੇਜ ਕਰ ਸਕਦੇ ਆ। ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜਮੈਂਟ ਹੈ ਜਿਹੜੀ ਇਹਨਾਂ ਦੀ ਸਾਰੀ, ਜਿਹੜਾ ਇਹਨਾਂ ਦਾ ਸਟਾਫ ਹੈ ਉਹ ਵੀ ਬਹੁਤ ਮਤਲਬ ਕਿ ਕੋਆਪਰੇਟਿਵ ਹੈ। ਔਰ ਨੈਕਸਟ ਜੇ ਆਪਾਂ ਗੱਲ ਕਰੀਏ, ਜਦੋਂ ਆਪਾਂ ਅੰਦਰ ਐਂਟਰ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਆਉਂਦਾ ਫੂਡ ਹਾਲ, ਜਿੱਥੇ ਆਪਾਂ ਨੂੰ ਮਤਲਬ ਕਿ ਹਰ ਇੱਕ ਆਈਟਮ ਆ ਜਿਹੜੀ ਔਰ ਇਹਨਾਂ ਦੀ ਮੈਨੇਜਮੈਂਟ ਹੈ ਜਿਹੜੀ, ਇਹਨਾਂ ਦੀ ਰੀਪ੍ਰੈਜ਼ੈਂਟ ਕਰਨ ਦਾ ਤਰੀਕਾ ਫੂਡ ਨੂੰ, ਔਰ ਜਿਹੜਾ ਸਟਾਫ ਮੈਂਬਰ ਹੈ ਜੋ ਮੈਨੂੰ ਲੱਗਿਆ ਮਤਲਬ ਸਪੈਸ਼ਲ ਉਹਨਾਂ ਨੇ ਮੀਨਸ welcome ਕੀਤਾ ਗੈਸਟ ਦਾ, ਔਰ ਉਹਨਾਂ ਨੇ ਸਪੈਸ਼ਲ ਉਹਨਾਂ ਨੇ ਮੀਨਸ ਆਈਟਮਸ ਨੇ ਜਿਹੜੀਆਂ ਇਦਾਂ ਰੀਪ੍ਰੈਜ਼ੈਂਟ ਕਰੀਆਂ ਨੇ ਵਧੀਆ ਵੇ ਦੇ ਨਾਲ।
ਠੀਕ ਹੈ ਜੀ।
ਬਾਈ ਜੀ ਪੁਸ਼ਪਿੰਦਰ ਸਿੰਘ ਜੀ ਹਨਾ, ਤੇ ਪੈਲਸ ਅੱਜ ਅਸੀਂ ਪਹਿਲੀ ਵਾਰੀ ਇੱਥੇ ਵਿਜ਼ਿਟ ਕੀਤਾ।
ਤੇ ਕਿੱਥੋਂ ਆਏ ਹੋ ਬਾਈ ਜੀ, ਇਹ ਦੱਸ ਦਿਓ।
ਬਾਈ ਆਪਾਂ ਸਮਾਣੇ ਕੋਲ ਪਿੰਡ ਹੈ ਜੀ, ਉੱਥੋਂ ਆਏ ਆ ਤੇ ਬਹੁਤ ਵਧੀਆ ਅਰੇਂਜਮੈਂਟ ਲੱਗਿਆ।
ਓਕੇ
ਠੀਕ ਹੈ ਜੀ, ਤੇ ਸਾਰਾ ਅੰਦਰ ਹਾਲ ਵਗੈਰਾ, ਵਾਸ਼ਰੂਮ ਵਗੈਰਾ ਦੀ ਸਫਾਈ ਤੇ ਕਮਰੇ ਵਗੈਰਾ, ਬਾਹਰ ਜਿਹੜੀ ਡੈਕੋਰੇਸ਼ਨ ਆ, ਤੁਹਾਡੀ ਪਾਰਕਿੰਗ ਬਹੁਤ ਖੁੱਲੀ ਆ, ਸਾਰਾ ਕੁਝ ਬਾਈ ਬੜਾ ਚੰਗਾ ਲੱਗਿਆ ਹਨਾ।
ਓਕੇ ਜੀ। ਬਸ, ਤੇ ਜੇਕਰ ਫੂਡ ਦੀ ਗੱਲ ਕਰੀਏ ਜੀ?
ਜਿਹੜਾ ਬਾਈ ਫੂਡ ਲਗਭਗ ਜਿੰਨਾ ਕੁ ਹੁਣ ਤੱਕ ਖਾਦਾ, ਕੋਈ ਕਮੀ ਪੇਸ਼ੀ ਹੈ ਨਹੀਂ ਸੀ। ਜੇ ਕੋਈ ਆਈ ਤਾਂ ਜ਼ਰੂਰ ਦੱਸਾਂਗੇ, ਹੁਣ ਤੱਕ ਠੀਕ।
ਓਕੇ, ਕੀ ਬਾਤ ਹੈ ਵੀਰੇ, ਬਹੁਤ ਵਧੀਆ ਵੀਰੇ ਨੇ ਰਿਵਿਊ ਦਿੱਤੇ ਨੇ। ਤੇ ਆਹ ਬਾਈ ਨਾਲ ਵੀ ਗੱਲ ਕਰਦੇ ਆ। ਬਾਈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਪੈਲਸ?
ਬਾਈ ਬਹੁਤ ਵਧੀਆ ਲੱਗਿਆ ਜੀ, ਸਭ ਕੁਝ ਓਕੇ ਆ ਜੀ। ਡੈਕੋਰੇਸ਼ਨ ਵੀ ਬਹੁਤ ਗੁੱਡ ਆ ਵੀਰੇ, ਤੁਹਾਡੀ ਪਾਰਕਿੰਗ ਵੀ ਬਹੁਤ ਖੁੱਲੀ ਆ, ਫੂਡ ਦੀ ਕੁਆਲਿਟੀ ਵੀ ਗੁੱਡ ਆ, ਗੁੱਡ ਆ ਜੀ, ਵਾਸ਼ਰੂਮ ਵੀ ਗੁੱਡ ਆ, ਬਾਕੀ ਨਾਲ ਸਭ ਗੁੱਡ ਆ ਵੀਰੇ, ਆਲ ਗੁੱਡ ਆ।
ਸਭ ਗੁੱਡ ਹੈ। ਤੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਉਹਨਾਂ ਨੂੰ ਅਸੀਂ ਐਂ ਕਹਾਂਗੇ ਵੀ ਮਸਟ ਵਿਜ਼ਿਟ ਕਰੋ ਵੀਰੇ, ਠੀਕ ਆ? ਆਪਦਾ ਕੋਈ ਵੀ ਫਿਊਚਰ 'ਚ ਕੋਈ ਪ੍ਰੋਗਰਾਮ ਆ, ਉਹ ਇੱਥੇ ਇਹਨਾਂ ਨਾਲ ਬੁੱਕ ਕਰੋ।
ਅਸੀਂ ਲੁਧਿਆਣੇ ਤੋਂ ਆਏ ਹਾਂ।
ਠੀਕ ਹੈ ਜੀ,
ਹਾਂਜੀ, ਤੇ ਮੇਰੇ ਬ੍ਰਦਰ ਹੀ ਆ ਉਹ, ਤੇ ਆਪਾਂ ਉਹਨਾਂ ਦੀ ਵੈਡਿੰਗ ਅਟੈਂਡ ਕਰਨ ਆਏ ਸੀ। ਪਲੱਸ ਇੱਥੋਂ ਦੀ ਸਾਨੂੰ ਸਰਵਿਸ ਵੀ ਬਹੁਤ ਸੋਹਣੀ ਸੀ, ਅੰਦਰੋਂ ਫਰਨੀਚਰ ਵੀ ਬਹੁਤ ਵਧੀਆ, ਓਵਰਆਲ ਸਾਨੂੰ ਬਹੁਤ ਵਧੀਆ ਲੱਗਿਆ, ਫੂਡ ਵੀ ਬਹੁਤ ਵਧੀਆ ਸੀ।
ਬਹੁਤ ਵਧੀਆ ਲੱਗਿਆ। ਅੱਛਾ, ਫੂਡ ਫੂਡ 'ਚ ਕਿਹੜੀ ਕਿਹੜੀ ਆਈਟਮ ਟੇਸਟ ਕੀਤੀਆਂ ਤੁਸੀਂ
ਅਸੀਂ ਨਾਨ ਵੈਜ, ਵੈਜੀਟੇਰੀਅਨ ਸਭ ਕੁਝ ਟੇਸਟ ਕੀਤਾ, ਡੈਜ਼ਰਟਸ ਵੀ ਟੇਸਟ ਕੀਤੀਆਂ, ਸਭ ਕੁਝ ਬਹੁਤ ਵਧੀਆ ਸੀ।
ਤੇ ਕਿਵੇਂ ਦਾ ਲੱਗਿਆ ਫੂਡ?
ਬਹੁਤ ਵਧੀਆ ਸੀ, ਬਹੁਤ ਟੇਸਟੀ ਸੀ, ਕੁਝ ਮਤਲਬ ਹਾਈਜੀਨਿਕ ਸੀ ਸਾਰਾ ਕੁਝ।
ਸਾਰਾ ਕੁਝ ਹੈ। ਤੇ ਸਫਾਈ ਇੱਥੋਂ ਦੀ
ਸਫਾਈ ਬਹੁਤ, ਕਲੀਨਲੀਨੈਸ ਹੈ, ਬਹੁਤ ਵਧੀਆ। ਹਾਂਜੀ,
ਵਧੀਆ ਲੱਗੀ ਆ। ਤੇ ਜੇਕਰ ਮੈਮ ਦਸ ਚੋਂ ਤੁਸੀਂ ਨੰਬਰ ਦੇਣੇ ਹੁਣ, ਕਿੰਨੇ ਨੰਬਰ ਦਵੋਗੇ ਜੀ?
ਅਸੀਂ ਦਸ ਚੋਂ ਦਸ ਹੀ ਦੇਵਾਂਗੇ।
ਦਸ ਚੋਂ ਦਸ ਦਵੋਗੇ। ਤੇ ਮੈਮ, ਅਗਰ ਮੈਂ ਤੁਹਾਨੂੰ ਪੁੱਛਾਂ ਵੀ ਇੱਕ ਖਾਸ ਆਈਟਮ, ਖਾਸ ਚੀਜ਼ ਜਿਹੜੀ ਤੁਹਾਨੂੰ ਸਭ ਤੋਂ ਵੱਧ ਵਧੀਆ ਲੱਗੀ ਹੋਵੇ, ਉਹ ਕਿਹੜੀ ਹੈ ਜੀ?
ਮੈਨੂੰ ਇੱਥੋਂ ਦੀ ਡੈਕੋਰੇਸ਼ਨ ਬਹੁਤ ਸੋਹਣੀ ਲੱਗੀ, ਅੰਦਰ ਆ ਵਾਲਪੇਪਰਸ ਜੇ, ਤੇ ਮੈਨੂੰ ਅੰਦਰ ਡੈਕੋਰੇਸ਼ਨ ਬਹੁਤ।
ਵਧੀਆ, ਸਫਾਈ ਸਫੂਈ ਸਾਰਾ ਕੁਝ ਜਮਾਂ ਸੈੱਟ ਆ ਕੰਮ।
ਤੇ ਕਿਹੜੀ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗੀ?
ਮੱਛੀ।
ਮੱਛੀ ਸਭ ਤੋਂ ਵਧੀਆ ਲੱਗਾ। ਬਾਈ ਨੇ ਸਿੱਧਾ ਫੂਡ ਤੇ ਆ ਗਏ।
ਬਾਕੀ ਸਾਰਾ ਕੁਝ ਬਾਈ ਠੀਕ ਠਾਕ ਆ।
ਤੇ ਜੇਕਰ ਵੀਰੇ ਦਸ ਚੋਂ ਨੰਬਰ ਦੇਣੇ ਹੋਣ, ਕਿੰਨੇ ਨੰਬਰ ਦੋਗੇ?
ਦਸ ਚੋਂ ਦਸ ਬਾਈ।
ਦਸ ਚੋਂ ਦਸ ਹੀ ਦੋਗੇ? ਕੀ ਬਾਤ।
ਫਸਟ ਜਦੋਂ ਅਸੀਂ ਐਂਟਰ ਹੋਏ, ਬਹੁਤ ਹੀ ਵਧੀਆ ਲੱਗਿਆ ਸਾਨੂੰ। ਜੋ ਵੀ ਡੈਕੋਰੇਸ਼ਨ ਸੀ, ਬਹੁਤ ਹੀ ਡਿਫਰੈਂਟ ਟਾਈਪ ਸੀ ਹੋਰਾਂ ਪੈਲੇਸਸ ਨਾਲੋਂ।
ਠੀਕ ਹੈ ਜੀ।
ਐਂਡ ਸੈਕੰਡਲੀ ਸਰਵਿਸਿਜ਼ ਬਹੁਤ ਵਧੀਆ ਸੀ। ਜੋ ਵੀ ਸੀ, ਆਪਣੇ ਵੇਟਰ ਅਵੇਲੇਬਲ ਸੀਗੇ ਹਰੇਕ ਚੀਜ਼ ਲਈ, ਟਾਈਮ ਟੂ ਟਾਈਮ ਸਰਵ ਕਰ ਰਹੇ ਸੀਗੇ।
Service ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਦੇਖ ਕੇ।
ਤੇ ਮੈਮ, ਫੂਡ ਜਿਹੜਾ ਤੁਸੀਂ ਟੇਸਟ ਕੀਤਾ, ਫੂਡ ਕਿਸ ਤਰ੍ਹਾਂ ਦਾ ਲੱਗਿਆ?
ਫੂਡ ਦੀ ਕੁਆਲਿਟੀ ਬਹੁਤ ਵਧੀਆ ਸੀ, ਬਹੁਤ ਟੇਸਟੀ ਫੂਡ ਸੀ। ਮਤਲਬ ਕਿਸੇ ਵੀ ਪੈਲੇਸ 'ਚ ਇੱਦਾਂ ਦੀ ਸਫਾਈ ਦਾ ਕਹਿ ਸਕਦੇ ਹਾਂ ਆਪਾਂ, ਮੇਨ ਚੀਜ਼ ਹੁੰਦੀ ਹੈ ਸਫਾਈ, ਬਹੁਤ ਹੀ ਵਧੀਆ ਹੈ। ਤੇ ਸੈਕੰਡ ਫੂਡ ਦੀ ਕੁਆਲਿਟੀ ਵੀ ਬਹੁਤ ਹੀ ਅੱਛੀ ਹੈ, ਬਹੁਤ ਹੀ ਟੇਸਟੀ ਫੂਡ ਸੀਗਾ।
ਠੀਕ ਹੈ ਜੀ।
ਹਾਂਜੀ।
ਓਵਰਆਲ ਅਗਰ ਤੁਸੀਂ ਦੇਖੋ, ਦਸ ਦੇ ਵਿੱਚੋਂ ਨੰਬਰ ਦੇਣੇ ਹੋਣ, ਕਿੰਨੇ ਨੰਬਰ ਦੋਗੇ ਜੀ ਪੈਲਸ?
ਬੇਸਿਕਲੀ ਮੈਂ ਤਾਂ ਦਸ ਪਲੱਸ ਹੀ ਦਊਂ ਕਿਉਂਕਿ ਬਹੁਤ ਹੀ ਵਧੀਆ ਲੱਗਿਆ ਮੈਨੂੰ।
ਠੀਕ ਹੈ ਜੀ।
ਇਹਨਾਂ ਨੇ ਬਣਾਇਆ ਪੈਲਸ। ਹੂੰ ਅਸੀਂ ਪਹਿਲਾਂ ਹੀ ਗੱਲ ਕਰ ਰਹੇ ਸੀਗੇ, ਅਸੀਂ ਸਾਰਿਆਂ ਨੇ ਸਿਫਤ ਕੀਤੀ ਹੈ, ਬਾਈ ਜੀ ਨੇ ਖਾਸ ਤੌਰ ਤੇ ਸਭ ਤੋਂ ਪਹਿਲਾਂ ਸਿਫਤ ਕੀਤੀ। ਹੂੰ
ਬਹੁਤ ਵਧੀਆ ਬਣਾਈ।
ਬਹੁਤ ਵਧੀਆ ਬਣਾਇਆ।
ਪਹਿਲੀ ਅੱਜ ਪਹਿਲੀ ਫੰਕਸ਼ਨ ਹੋਈ ਹੈ।
ਹਾਂ ਹਾਂ। ਪਰ ਅੰਦਰ ਮਤਲਬ ਮਜ਼ਾ ਆ ਜਾਂਦਾ ਅੰਦਰ ਵੜ ਕੇ, ਅੱਖਾਂ ਖੁੱਲਦੀਆਂ ਨੇ ਵੀ ਹਾਂ ਕੁਛ ਹੈਗਾ, ਦਿਲ ਲੱਗਦਾ।
ਬਹੁਤ ਸੋਹਣਾ ਜੀ। ਪਿਆ ਹੋਇਆ ਸੀ ਪੈਸਾ। ਹਾਂਜੀ ਹਾਂਜੀ। ਉਹਦਾ ਡਾਈਨਿੰਗ ਟੇਬਲ ਦੀ ਸਾਰਾ ਪੰਦਰਾਂ ਪੰਦਰਾਂ ਲੱਖ ਦਾ ਪਿਆ। ਹਾਂਜੀ।
ਤੁਸੀਂ ਸਾਰੇ ਮਹਿਮਾਨਾਂ ਦੇ ਮੂੰਹੋਂ ਸੁਣਿਆ, ਸਭ ਨੇ ਕਿਹਾ ਕਿ ਇਹਨਾਂ ਦੀ ਡੈਕੋਰੇਸ਼ਨ ਤੇ ਫੂਡ ਬਹੁਤ ਵਧੀਆ, ਤੇ ਜਿੰਨੇ ਅੱਛੇ ਤਰੀਕੇ ਨਾਲ ਇਹਨਾਂ ਨੇ ਬ੍ਰੇਕਫਾਸਟ ਸਰਵ ਕੀਤਾ ਸੀ, ਉਦੋਂ ਕਿਤੇ ਜ਼ਿਆਦਾ ਵਧੀਆ ਤਰੀਕੇ ਨਾਲ ਇਹਨਾਂ ਨੇ ਲੰਚ ਸਰਵ ਕੀਤਾ। ਉਹ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਇਹਦੇ ਵਿੱਚ ਨਾਨ ਵੈਜ ਤੇ ਵੈਜ ਦੋਨੋਂ ਤਰ੍ਹਾਂ ਦਾ ਫੂਡ ਸੀ, ਪਰ ਇੰਨਾ ਜ਼ਿਆਦਾ ਸੈਪਰੇਟ ਸੀ ਤੇ ਅੱਛੇ ਤਰੀਕੇ ਦੇ ਨਾਲ ਜਿਹੜਾ ਹੈਗਾ ਸਰਵ ਕੀਤਾ ਗਿਆ ਸੀ, ਕਿਉਂਕਿ ਵੈਜ ਦੇ ਲਈ ਅਲੱਗ ਵੇਟਰ, ਨਾਨ ਵੈਜ ਦੇ ਲਈ ਅਲੱਗ ਵੇਟਰ ਸੀ, ਕਿ ਜਿਹੜੇ ਨਾਨ ਵੈਜ ਖਾਣ ਵਾਲੇ ਨੇ ਉਹ ਅਲੱਗ ਤੋਂ ਆਪਣਾ ਲੈ ਰਹੇ ਸੀ ਤੇ ਵੈਜ ਖਾਣ ਵਾਲੇ ਬਿਲਕੁਲ ਵੀ ਇਸ ਚੀਜ਼ ਤੋਂ ਲੈ ਕੇ ਅਨਕੰਫਰਟੇਬਲ ਨਹੀਂ ਫੀਲ ਕਰ ਰਹੇ ਸੀ। ਗ੍ਰੈਂਡ ਪੈਲਸ ਦੇ ਵਿੱਚ ਪਹੁੰਚੇ ਆ। ਅੱਜ ਤੁਹਾਨੂੰ ਇੱਥੇ ਦਾ ਦਿਖਾਇਆ ਕੀ ਸਿਸਟਮ ਆ, ਨਵਾਂ ਪੈਲਸ ਖੁੱਲਿਆ, ਤੇ ਹੁਣ ਆਪਾਂ ਇੱਥੋਂ ਦੇ ਮੈਨੇਜਰ ਦੇ ਨਾਲ- ਸਾਹਿਬ ਨਾਲ ਗੱਲ ਕਰਦੇ ਆ ਤੇ ਜਾਣਦੇ ਆ ਕੀ ਕੀ ਖਾਸ ਫੈਸਿਲਿਟੀਆਂ ਤੁਹਾਨੂੰ ਪ੍ਰੋਵਾਈਡ ਕਰਨਗੇ ਅਗਰ ਤੁਸੀਂ ਪੈਲਸ ਬੁੱਕ ਕਰਨਾ ਆਉਂਦੇ ਹੋ। ਆਜੋ ਫਿਰ ਅੰਦਰ ਚੱਲਦੇ ਆ। ਤੇ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮਾਈਕ ਲਾ ਦਈਏ ਤੁਹਾਡੇ। ਤੇ ਸਰ, ਪਹਿਲਾਂ ਤਾਂ ਨਾਮ ਦੱਸ ਦਿਓ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਹੈ ਜੀ। ਤੇ ਸਰ, ਜਿਵੇਂ ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਤੁਹਾਡੇ ਪੈਲਸ ਦੇ ਲਈ।
ਤੇ ਸਾਹਿਬ, ਆਪਣਾ ਕਿੰਨੇ ਟਾਈਮ ਤੋਂ ਤੁਸੀਂ ਇਸ ਫੀਲਡ ਦੇ ਵਿੱਚ ਹੋ?
ਮੈਂ ਇਸ ਫੀਲਡ ਵਿੱਚ ਅੱਠ ਨੌਂ ਸਾਲ ਤੋਂ ਹਾਂ ਜੀ।
ਅੱਠ ਨੌਂ ਸਾਲ ਤੋਂ ਇਸ ਫੀਲਡ ਦੇ ਵਿੱਚ ਆ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸਾਹਿਬ, ਉਹਨਾਂ ਦਾ ਇੱਕ ਹੋਰ ਪੈਲਸ ਵੀ ਆ ਤੇ ਇਹ ਨਵਾਂ ਖੁੱਲਿਆ ਆਪਾਂ ਨੇ ਨਾ ਭਾਜੀ?
ਹਾਂਜੀ ਹਾਂਜੀ ਹਾਂਜੀ।
ਤੇ ਸਾਹਿਬ, ਇਸ ਪੈਲਸ ਦੀਆਂ ਖਾਸੀਅਤਾਂ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਜਿਹੜੇ ਇੱਥੇ ਗੈਸਟ ਆਏ ਨੇ ਉਹਨਾਂ ਤੋਂ ਸੁਣ ਲਈਆਂ ਨੇ।
ਇਹ- ਇਸ ਚੀਜ਼ 'ਚ ਜਿਹੜੀ ਖਾਸੀਅਤਾਂ ਨੇ, ਇਹ ਮੇਰੇ ਐਕਸਪੀਰੀਅੰਸ ਕਾਰਨ ਜ਼ਿਆਦਾ ਨੇ, ਕਿਉਂ ਮੈਂ ਨੌਂ ਸਾਲ ਦਾ ਇਸ ਫੀਲਡ 'ਚ ਹਾਂ।
ਖਾਸੀਅਤਾਂ। ਠੀਕ ਹੈ ਜੀ, ਨੌਂ ਸਾਲ ਇਸ
ਔਰ ਤੇ ਔਰ ਜਿਹੜੇ ਵੀ ਸਾਡੇ ਅੱਜ ਸੰਗਰੂਰ ਤੋਂ ਮਲੇਰਕੋਟਲਾ ਤੱਕ ਜਿੰਨੇ ਵੀ ਪੈਲਸ ਨੇ, ਇਹਨਾਂ ਨਾਲੋਂ ਹਰ ਚੀਜ਼ ਹਟ ਕੇ ਮੇਰੀ ਬਣਾਈ ਗਈ ਹੈ। ਔਰ ਇੱਥੋਂ ਦੇ ਜਾਣੀ ਕਿ ਜਿੰਨੇ ਵੀ ਲੋਕ ਨੇ, ਜਾਣੀ ਕਿ ਮਲੇਰਕੋਟਲਾ, ਧੂਰੀ, ਨਾਭਾ, ਆਪਣੇ ਪੰ- ਆਹ ਆਪਣੇ ਸੰਗਰੂਰ, ਬਰਨਾਲਾ ਏਰੀਏ ਦੇ ਵਿੱਚ ਸਭ ਤੋਂ ਹਟ ਕੇ ਚੀਜ਼ ਮੈंने ਇੱਕ ਚੀਜ਼ ਪੇਸ਼ ਕੀਤੀ ਹੈ ਇੱਥੇ ਦੇ ਲੋਕਾਂ ਵਾਸਤੇ, ਇੱਥੋਂ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਵਾਸਤੇ ਵੀ।
ਬਰਨਾਲਾ ਹੋ ਗਿਆ ਜੀ। ਠੀਕ ਠੀਕ ਹੈ ਜੀ।
ਹੁਣ ਕਿਸੇ ਵੀ ਇਹਨਾਂ ਨੂੰ ਜਿਵੇਂ ਸਪੈਸ਼ਲ ਜਿਹਨੇ ਅੱਛਾ ਪ੍ਰੋਗਰਾਮ ਕਰਨਾ ਸੀ, ਲੁਧਿਆਣਾ ਜਾਂ ਪਟਿਆਲੇ ਨੂੰ ਰੁਖ ਕਰਦਾ ਸੀ, ਉਹਨਾਂ ਨੂੰ ਹੁਣ ਕਿਤੇ ਵੀ ਜਾਣ ਦੀ ਲੋੜ ਨਹੀਂ। ਔਰ ਤੇ ਹਰ ਤਰ੍ਹਾਂ ਦੀ ਹਰ ਪੈਲਸ ਨਾਲੋਂ ਇੱਕ ਵੱਖਰੀ ਚੀਜ਼ ਪੇਸ਼ ਕੀਤੀ ਹੈ, ਜਿਵੇਂ ਤੁਸੀਂ ਪੈਸੇਜ ਤੋਂ ਲੈ ਕੇ, ਡੈਕੋਰੇਸ਼ਨ ਤੋਂ ਲੈ ਕੇ, ਸਾਡਾ ਜਿਹੜਾ ਲੌਬੀ ਹੈ, ਮੈਨੂੰ ਨਹੀਂ ਲੱਗਦਾ ਜੇ ਤੁਸੀਂ ਵੀ ਜਿੰਨੇ ਵੀ ਇੱਥੇ ਗੈਸਟ ਆਉਂਦੇ ਨੇਗੇ, ਉਹ ਅੱਜ ਆਏ ਨੇ, ਦੇਖਦੇ ਨੇ ਵੀ ਹਰ ਇੱਕ ਨਾਲੋਂ ਖੁੱਲੀ ਔਰ ਵਧੀਆ ਲੌਬੀ ਬਣਾਈ ਹੈ।
ਅਸੀਂ ਸਰ ਬਹੁਤ ਗੈਸਟ ਨਾਲ ਬਹੁਤ ਗੈਸਟ ਨਾਲ ਗੱਲ ਕੀਤੀ ਹੈ। ਹਾਂਜੀ।
ਔਰ ਜੋ ਹਾਲ ਹੈ, ਉਹ ਬਹੁਤ ਹੀ ਵਧੀਆ ਹਾਈਟ ਵਾਲਾ, ਉੱਚਾ ਔਰ ਖੁੱਲੀ।
ਫੀਲਡ ਦੇ ਵਿੱਚ ਕੰਪੀਟੀਸ਼ਨ ਵੀ ਕਾਫੀ ਆ। ਉਸ ਦੇ ਵਿੱਚ ਜਿਵੇਂ ਅਸੀਂ ਗੈਸਟਾਂ ਨਾਲ ਗੱਲ ਕੀਤੀ ਹੈ ਸਰ, ਉਹਨਾਂ ਦੇ ਓਰੀਜਨਲ ਰਿਵਿਊ ਲਏ ਨੇ, ਬਹੁਤ ਲੋਕਾਂ ਨੇ ਇਸ ਚੀਜ਼ ਨੂੰ ਸਰਾਹਿਆ ਤੇ ਤਾਂ ਹੀ ਮੈਂ ਤੁਹਾਨੂੰ ਕੰਗ੍ਰੈਚੁਲੇਸ਼ਨ ਕਿਹਾ ਉਸ ਚੀਜ਼ ਦੇ ਵਾਸਤੇ।
ਹੂੰ ਹਾਂਜੀ ਹਾਂਜੀ। Thank you.
ਤੇ ਸਰ, ਆਪਾਂ ਜਿਵੇਂ ਰੇਟ ਦੀ ਗੱਲ ਕਰ ਲਈ, ਜਿਵੇਂ ਆਪਣਾ ਪੈਲਸ ਆ ਜਿਹੜਾ ਲੁਧਿਆਣਾ, ਪਟਿਆਲਾ ਜਾਂ ਚੰਡੀਗੜ੍ਹ ਦੇ ਪੈਲਸਾਂ ਨੂੰ ਮਾਤ ਕਰਦਾ,
ਇਹ ਨਾ, ਹਾਂਜੀ ਹਾਂਜੀ, ਇਹ ਦੇਖੋ ਦੇਖੋ ਆਪਣੇ ਸ਼ਹਿਰਾਂ ਦੇ ਮੁਤਾਬਕ ਆਪਾਂ ਉੱਥੇ ਦੇ ਲੋਕਾਂ ਨੂੰ ਬਸ ਇੱਥੋਂ ਦੇ ਲੋਕ ਜਿਹੜੇ ਸਪੈਸ਼ਲ ਉੱਥੇ ਜਾਂਦੇ ਸੀ, ਉੱਥੇ ਨਾਲੋਂ ਤਕਰੀਬਨ ਐ ਸਮਝ ਲਓ ਚਲੋ ਅੱਧ ਰੇਟ ਦੇ ਮੁਕਾਬਲੇ ਹੀ ਆ ਜਾਂਦਾ ਕੰਮ, ਕਿ ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਇਹ ਸਾਰਾ ਕੰਮ ਤੁਹਾਨੂੰ ਇੱਥੇ ਹੀ ਅੱਧ ਰੇਟ ਦੇ ਵਿੱਚ ਲੁਧਿਆਣੇ, ਪਟਿਆਲੇ, ਜਲੰਧਰ ਨਾਲੋਂ ਇੱਥੇ ਮਿਲ ਜਾਣਾ ਤੁਹਾਨੂੰ।
ਨਾਲੇ ਤਾਂ ਡਿਸਟੈਂਸ ਘਟ ਗਿਆ, ਨਾਲੇ ਰੇਟ ਘਟ ਗਿਆ ਤੇ ਫੈਸਿਲਿਟੀਆਂ ਉਹੀ ਮਿਲੀਆਂ ਨੇ।
ਰੇਟ ਘੱਟ, ਫੈਸਿਲਿਟੀਆਂ ਹੋਈਆਂ ਜੀ।
ਠੀਕ ਹੈ ਸਰ,
ਅਸੀਂ ਤਾਂ ਕਹਿੰਦੇ ਜੀ ਵੀ ਵੱਧ ਤੋਂ ਵੱਧ ਇੱਥੇ ਦੁਨੀਆ ਆਵੇ ਔਰ ਬਾਹਰਲੇ ਜਿਹੜੇ ਲੁਧਿਆਣੇ, ਪਟਿਆਲੇ ਨਾਲੋਂ ਪੈਸੇ ਦੀ ਬਚਤ ਵੀ ਕਰਨ ਔਰ ਨਵਾਂ ਆਪਣਾ ਆ ਕੇ ਪੈਲੇਸ ਦੇ ਵਿੱਚ ਆ ਕੇ ਆਪਣੇ ਪ੍ਰੋਗਰਾਮ ਲਾਉਣ ਤੇ ਉਹਨਾਂ ਨੂੰ ਜਿਹੜੀ ਵੀ ਇੱਥੋਂ ਸਾਤੋਂ ਜਿੰਨਾ ਆਣਗੇ, ਉਹਨਾਂ ਵਧੀਆ ਤੋਂ ਵਧੀਆ ਡਿਸਕਾਊਂਟ ਲੈਣ। ਇਹੀ ਲੋ-
ਡਿਸਕਾਊਂਟ ਲੈਣਗੇ। ਤੇ ਐਡਰੈਸ ਦੱਸ ਦਿਓ ਇੱਕ ਵਾਰੀ ਲਾਸਟ ਦੇ ਵਿੱਚ।
ਇਹ ਸਾਡਾ ਜੀ ਆਪਣੇ ਸੰਗਰੂਰ ਤੋਂ ਧੂਰੀ ਰੋਡ, ਵਿਲੇਜ ਲੱਡਾ ਦੇ ਵਿੱਚ, ਲੱਡਾ ਕੋਠੀ ਦੇ ਬਿਲਕੁਲ ਸਾਹਮਣੇ, ਉੱਥੇ ਆਪਣਾ ਇਹ ਦਾ ਸਿਡਨੀ ਗ੍ਰੈਂਡ ਹੁਣ ਆਪਣਾ ਨਵਾਂ ਬਣਿਆ ਹੈਗਾ।
ਠੀਕ ਹੈ ਜੀ,
ਔਰ ਇੱਕ ਨਾਮ ਵੀ ਵਧੀਆ ਰੱਖਿਆ ਔਰ ਚੀਜ਼ ਵੀ ਮਿਸਾਲ ਪੇਸ਼ ਕੀਤੀ ਹੈ। ਇਹ ਇੱਥੇ ਦੇ ਲੋਕਾਂ ਨੂੰ ਹਰ ਸੁਵਿਧਾ ਨਾਲ ਔਰ ਜਿੰਨੇ ਵੀ ਇੱਥੇ ਆਲੇ ਦੁਆਲੇ ਪੈਲੇਸ ਨੇ, ਉਹਨਾਂ ਨਾਲ ਇੱਕ ਹਟ ਕੇ ਚੀਜ਼ ਬਣਾ ਕੇ ਦਿੱਤੀ ਹੈ ਔਰ ਲੋਕਾਂ ਦੇ ਖੂਬ ਪਸੰਦ ਵੀ ਅੱਜ ਵੀ ਜੋ ਆਈ ਹੈ ਕਿ ਉਹ ਸਾਡੇ ਤੱਕ ਵੀ ਆਵਾਜ਼ ਪਹੁੰਚੀ ਹੈ, ਬਹੁਤ ਅੱਛਾ ਲੱਗੇਗਾ।
ਹਟ ਕੇ ਜੀ, ਠੀਕ ਹੈ। ਹੂੰ ਹੂੰ
ਔਰ ਫਰਨੀਚਰ ਵੀ ਸਾਰਾ, ਗੱਦੇ ਵਾਲੀ ਕੁਰਸੀ ਵਗੈਰਾ ਵਗੈਰਾ, ਹਰ ਜੋ ਵੀ ਫਰਨੀਚਰ, ਹਰ ਚੀਜ਼ ਕਰਨੀ, ਸਪੈਸ਼ਲ ਬਾਥਰੂਮ ਤੋਂ ਲੈ ਕੇ, ਲੌਬੀ ਤੋਂ ਲੈ ਕੇ, ਪੈਸੇਜ ਤੋਂ ਲੈ ਕੇ, ਹਾਲ ਤੋਂ ਲੈ ਕੇ, ਬਕਾਇਦਾ ਜਿਹੜੇ ਸਨਾਈਡਰ ਨੇ, ਜਿਹੜੇ ਝੂਮਰ ਵਗੈਰਾ ਲਾਏ ਨੇ, ਉਹ ਵੀ ਤੁਸੀਂ ਐ ਸਮਝ ਲਓ ਆਲੇ ਦੁਆਲੇ ਦੇ ਪੈਲਸਾਂ ਦੇ ਵਿੱਚ ਔਰ ਇੰਨੀ ਹਾਈਟ ਵਾਲੇ ਨਹੀਂ ਹੈਗੇ, ਕਿਸੇ ਕੋਲ ਵੀ ਨਹੀਂ ਹੈਗੇ।
ਨਹੀਂ ਨਹੀਂ ਹੈਗੇ ਜੀ, ਕਿਉਂਕਿ ਲੋਕਾਂ ਨੇ ਬਹੁਤ ਸਰਾਹਿਆ ਜੀ। ਅਸੀਂ ਬਹੁਤ ਗੈਸਟ ਨਾਲ ਗੱਲ ਕੀਤੀ ਹੈ, ਬਹੁਤ ਲੋਕਾਂ ਨੇ ਸਰਾਹਿਆ ਇਸ ਚੀਜ਼ ਨੂੰ।
ਹਾਂ ਹਾਂਜੀ ਹਾਂਜੀ।
ਤੇ ਸਰ, ਬਹੁਤ ਬਹੁਤ thank you. ਅੱਛਾ, ਲਾਸਟ ਦੇ ਵਿੱਚ ਫੋਨ ਨੰਬਰ ਦੱਸ ਦਿਓ ਜੀ।
ਸਾਡਾ ਇੱਕ ਦਾ ਨੰਬਰ ਹੈ ਜੀ seven double zero nine seven one four six four eight, ਇੱਕ ਹੈਗਾ nine two one double seven nine four five double eight।
ਠੀਕ ਹੈ ਜੀ, ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਹਾਡੇ ਤੋਂ ਕੋਈ ਵੀ ਜਾਣਕਾਰੀ ਲਈ ਜਾ ਸਕਦੀ ਹੈ।
ਹਾਂਜੀ।
ਜਿਹੜੀ ਸਾਡੀ ਵੀਡੀਓ ਆ ਤੁਹਾਨੂੰ ਪਸੰਦ ਆਈ ਹੋਏਗੀ।
ਕਿਉਂਕਿ ਬਹੁਤ ਹੀ ਖਾਸ ਕਿਸਮ ਦੀ ਵੀਡੀਓ ਆ। ਨਵਾਂ ਪੈਲੇਸ ਹੈ ਇਹਨਾਂ ਦਾ ਸੰਗਰੂਰ ਤੋਂ ਧੂਰੀ ਰੋਡ ਦੇ ਉੱਪਰ। ਇਸ ਕਰਕੇ ਜਿਹੜੇ ਰੇਟ ਨੇ ਇਹਨਾਂ ਦੇ ਬਹੁਤ ਹੀ ਜ਼ਿਆਦਾ ਘੱਟ ਨੇ ਤੇ ਫੈਸਿਲਿਟੀਆਂ ਪੰਜ ਸਟਾਰ ਜਿਹੜੀਆਂ ਪੈਲੇਸ ਵਰਗੀਆਂ ਨੇ, ਔਰ ਉਹ ਫੈਸਿਲਿਟੀਆਂ ਨੇ ਜਿਹੜੀਆਂ ਤੁਹਾਨੂੰ ਲੁਧਿਆਣੇ, ਚੰਡੀਗੜ੍ਹ, ਪਟਿਆਲੇ ਵਰਗੇ ਸ਼ਹਿਰਾਂ 'ਚ ਮਿਲਦੀਆਂ ਨੇ, ਉਸ ਤਰ੍ਹਾਂ ਦੀਆਂ ਫੈਸਿਲਿਟੀਆਂ ਨੇ ਉਹ ਪੈਲੇਸ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਈਆਂ ਨੇ। ਤੇ ਇਸ ਕਰਕੇ ਜਲਦੀ ਤੋਂ ਜਲਦੀ ਫੋਨ ਚੁੱਕੋ, ਇਹਨਾਂ ਦਾ ਨੰਬਰ ਸਕਰੀਨ ਤੇ ਆ ਰਿਹਾ, ਕਾਲ ਕਰੋ ਤੇ ਬੁੱਕ ਕਰੋ ਪੈਲੇਸ, ਤਾਂ ਕਿ ਮੌਕਾ ਤੁਹਾਡੇ ਹੱਥੋਂ ਅਹ, ਜਿਹੜਾ ਹੈਗਾ ਖੁੰਝ ਨਾ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ। ਮਿਲਦੇ ਹਾਂ ਇਸ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।